ਸਾਰੀ ਆਵਾਜਾਈ ਤੇ ਬਹੁਤ ਸਾਰੇ ਲੋਕਾਂ ਦੀ ਆਵਾਜਾਈ ਇਸ ਤਰਫ ਹੈ ਔਰ ਲੋਕਾਂ ਨਾਲ ਵੀ ਗੱਲਬਾਤ ਕੀਤੀ ਜਾਵੇਗੀ। ਆਉਣ ਵਾਲੇ ਹਰ ਰਾਹਗੀਰ ਨੂੰ ਰੋਕਿਆ ਜਾਵੇਗਾ। ਇਹੋ ਹੀ ਲਾ ਰਿਹਾ, ਪੁੱਛ ਰਿਹਾ ਲੋਕਾਂ ਨੂੰ। ਇਹ ਗੱਲਬਾਤ ਜਿਹੜੀ ਆ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਇੱਥੇ ਭਰਾ ਦੋ ਆ ਰਿਹਾ ਸਰਦਾਰ, ਇਹਨਾਂ ਨੂੰ ਰੋਕ ਕੇ ਪੁੱਛਣਾ, ਇਹ ਸੜਕ ਤੋੜਦੇ ਜ਼ਰੂਰ ਆ, ਬਣਾਉਂਦੇ ਨਹੀਂ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਠੀਕ ਠਾਕ, ਵਧੀਆ ਜੀ।
ਭਾਈ ਕੀ ਹਾਲ ਚਾਲ? ਠੀਕ ਅੱਛਾ, ਸੜਕ ਕਿਵੇਂ ਹੈ?
ਸੜਕ ਬਹੁਤ ਟੁੱਟੀ ਹੈ ਜੀ।
ਕਿੰਨੇ ਕ ਸਾਲ, ਪੰਜ, ਸੱਤ, ਦਸ, ਕਿੰਨੇ ਕ ਸਾਲ?
ਪਰ ਅਸੀਂ ਤੇ ਦੇਖੀ ਨਹੀਂ ਕਦੀ ਬਣੀ, ਇਹ ਬਣੀ ਦੇਖੀ ਨਹੀਂ ਕਦੀ। ਮਾੜੀ ਜੀ ਬਣਦੀ ਹੈ, ਉੱਤੇ ਲੁੱਕ ਪਾ ਜਾਂਦੇ, ਫਿਰ ਉਦਾਂ ਹੀ।
ਜਦੋਂ ਬਾਰਿਸ਼ਾਂ ਪੈਂਦੀਆਂ ਫਿਰ ਬਹੁਤੇ ਮਾੜੇ ਹਾਲ।
ਬਹੁਤੇ, ਦੇਖੋ ਤੁਹਾਡੇ ਸਾਹਮਣੇ ਹੀ।
ਤੇ ਡਿੱਗਾ ਹੀ ਰਹਿੰਦਾ ਕੋਈ ਨਾ ਕੋਈ।
ਕੋਈ ਨਾ ਕੋਈ ਡਿੱਗਿਆ ਰਹਿੰਦਾ, ਸੱਟਾਂ ਲੱਗਦੀਆਂ ਲੋਕਾਂ ਦੇ।
ਹੋਰ ਹੋਰ ਜੀ, ਬੱਚਿਆਂ ਦੀਆਂ ਗੱਡੀਆਂ ਜਾਂਦੀਆਂ, ਮੂੰਹ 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 ਤੇ ਮਿੱਟੀ ਪਏਗੀ, ਪਾਣੀ ਪਏਗਾ, ਕਈ ਕੁ ਹੁੰਦਾ।
ਹਾਂ, ਤੇ ਹੁਣ ਇਹ ਸਰਕਾਰ ਕਹਿੰਦੀ ਹੈ ਕਿ ਅਸੀਂ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਪੰਜਾਬ 'ਚ ਬਣਾਉਣੀਆਂ, ਨਵੀਂ ਸਰਕਾਰ ਕਹਿ ਰਹੀ ਹੈ ਬਦਲਾਅ ਵਾਲੀ। ਤੁਹਾਨੂੰ ਲੱਗਦਾ ਉਹਦੇ ਵਿੱਚ ਇਹਦਾ ਨੰਬਰ ਆਏਗਾ?
ਪਤਾ ਨਹੀਂ ਹੁੰਦਾ ਨਹੀਂ, ਪਰ ਇਹ ਪਵਾ ਦੋਗੇ ਤੇ ਕਿਸ ਹਿਸਾਬ ਨਾਲ ਪੈ ਜੇ ਜਿਹੜਾ ਵੀ ਲੋਕਾਂ ਦਾ ਸਹੀ ਹੋ ਜਾਏ।
ਜੇ ਸਰਕਾਰ ਲੱਗੀ ਆ ਤੇ ਚਲੋ ਦੱਸੇ ਤੇ ਸਹੀ ਵੀ ਕਦੋਂ ਸ਼ੁਰੂ ਕਰਨਾ ਹੈ।
ਆਹ ਕਦੋਂ ਹਾਂਜੀ ਹਾਂਜੀ।
ਤੇ ਇਹਦਾ ਆਉਣਾ ਜਾਂ ਨਹੀਂ ਆਉਣਾ। ਠੀਕ ਠੀਕ, ਧੰਨਵਾਦ। ਆ ਤਸਵੀਰਾਂ ਦੱਸ ਦਈਏ ਅਸੀਂ ਕਿ ਅਸੀਂ ਜਦੋਂ ਲੋਕਾਂ ਤੋਂ ਪੁੱਛਦੇ ਹਾਂ, ਰਾਹਗੀਰਾਂ ਤੋਂ ਪੁੱਛਦੇ ਹਾਂ, ਤਾਂ ਹਰ ਕੋਈ ਪਰੇਸ਼ਾਨ ਹੈ। ਹਰ ਕੋਈ ਕਹਿੰਦਾ ਹੈ ਕਿ ਅਸੀਂ ਇਸ ਰੋਡ ਦੇ ਉੱਤੋਂ ਬਹੁਤ ਤੰਗੀ ਕੱਟ ਰਹੇ ਹਾਂ, ਬਹੁਤ ਜ਼ਿਆਦਾ ਤੰਗੀ ਸਾਡੇ ਨਾਲ ਬੀਤ ਰਹੀ ਹੈ, ਅਸੀਂ ਕਿਹੜੇ ਹਾਲਾਤਾਂ 'ਚ ਰਹਿ ਰਹੇ ਹਾਂ। ਔਰ ਪੰਜਾਬ ਦੀਆਂ ਤਕਰੀਬਨ ਹੀ ਸੜਕਾਂ ਜਿਹੜੀਆਂ ਇਸ ਵੇਲੇ ਹਾਲਾਤ ਮੰਦੜੇ ਹੋ ਗਏ ਆ, ਲੋਕ ਬਹੁਤ ਪਰੇਸ਼ਾਨ ਨੇ। ਔਰ ਹੋਰ ਵੀ ਸਾਧਨ ਜਿਹੜੇ ਆ ਲਗਾਤਾਰ ਆ ਰਹੇ ਆ। ਬਹੁਤ ਸਾਰੇ ਆਉਣ ਵਾਲੇ ਰਾਹਗੀਰਾਂ ਨੂੰ ਆਪਾਂ ਰੋਕਾਂਗੇ। ਔਰ ਸਰਕਾਰ ਕਹਿੰਦੀ ਹੈ ਕਿ ਅਸੀਂ ਉੱਨੀ ਹਜ਼ਾਰ ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਉਹ ਬਣਾਉਣੀਆਂ, ਔਰ ਸਾਲ, ਸਵਾ ਸਾਲ, ਡੇਢ ਸਾਲ ਦਾ ਸਮਾਂ ਰਹਿ ਗਿਆ। ਉਸ ਤੋਂ ਬਾਅਦ ਵਿੱਚ ਜੇ ਸੜਕਾਂ ਬਣ ਜਾਂਦੀਆਂ ਤਾਂ ਹੋ ਸਕਦਾ ਇਹੀ ਸਰਕਾਰ ਰਿਪੀਟ ਹੋ ਜਾਵੇ, ਜੇ ਸੜਕਾਂ ਨਹੀਂ ਬਣਦੀਆਂ ਤਾਂ ਰਿਪੀਟ ਹੋਣਾ ਮੁਸ਼ਕਿਲ ਹੈ। ਲੋਕਾਂ ਤੋਂ ਹਰ ਰਾਏ ਜਾਣਾਂਗੇ, ਹਰ ਗੱਲਬਾਤ ਦਾ ਤੁਹਾਡੇ ਸਾਹਮਣੇ ਪੱਖ ਰੱਖਾਂਗੇ, ਲੋਕਾਂ ਦੇ ਪੱਖ ਰੱਖਾਂਗੇ, ਲੋਕੀ ਕਹਿਣਾ ਚਾਹੁੰਦੇ ਆ, ਕਿੰਨੇ ਪਰਿਵਾਰ, ਕਿੰਨੇ ਲੋਕ ਇੱਧਰ ਦੀ ਆ ਰਹੇ ਆ, ਕਿੰਨੀ ਆਵਾਜਾਈ ਪ੍ਰਭਾਵਿਤ ਹੈ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਜਿਨ੍ਹਾਂ ਦੇ ਇਹਨਾਂ ਸੜਕਾਂ ਦੇ ਉੱਤੇ ਘਰ ਨੇ, ਜਿਨ੍ਹਾਂ ਦੇ ਕਾਰੋਬਾਰ ਹੈ, ਉਹਨਾਂ ਵਾਸਤੇ ਕਿੰਨੀ ਪਰੇਸ਼ਾਨੀ ਹੈ, ਉਹ ਲੋਕ ਕਿਵੇਂ ਦਿਨ ਕੱਟ ਰਹੇ ਆ, ਕਿਵੇਂ ਇੱਥੋਂ ਦੀ ਲਾਂਘਾ ਬਣ ਰਿਹਾ। ਮਾੜੀ ਜੀ ਪਿੱਛੇ ਲੈ, ਥੋੜਾ ਜਿਹਾ ਪਿੱਛੇ ਆਓ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੜਕ ਦੇ ਕੀ ਹਾਲਾਤ ਹੈ?
ਸੜਕ ਦੇ ਹਾਲਾਤ ਇਹ ਠੀਕ ਨਹੀਂ ਹੈਗੇ, ਬਹੁਤ ਖੱਡੇ ਬਹੁਤ ਹਾਂ, ਟੁੱਟੀ ਹੈ, ਖੱਡੇ ਪਏ ਹੋਏ ਆ।
ਟੁੱਟੀ ਹੈ? ਜ਼ਿਆਦਾ ਹੀ ਖੱਡੇ ਆ?
ਹਾਂ, ਖੱਡੇ ਬਹੁਤ ਜ਼ਿਆਦਾ ਹੈ।
ਕਦੀ ਪਹਿਲਾਂ ਵੀ ਇੱਧਰ ਦੀ ਆਏ ਹੋ?
ਹਾਂਜੀ, ਪਹਿਲਾਂ ਵੀ ਆਏ।
ਤੇ ਜਦ ਵੀ ਇਹੋ ਹਾਲਾਤ ਸੀ?
ਹਾਂ, ਤਦ ਵੀ ਇਹੀ ਹਾਲਾਤ ਸੀ।
ਠੀਕ, ਧੰਨਵਾਦ।
ਔਰ ਐਂਬੂਲੈਂਸ ਆ ਰਹੀ ਆ, ਐਂਬੂਲੈਂਸ ਵਾਲੇ ਨਾਲ ਗੱਲ ਕਰਦੇ ਆ। ਭਰਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਰਾ ਜੀ, ਸੜਕਾਂ ਦੇ ਕੀ ਹਾਲਾਤ?
ਸੜਕ ਦੇ ਭਾਜੀ ਬਹੁਤ ਮਾੜੇ ਹਾਲਾਤ ਆ। ਕੱਲ੍ਹ ਪਰਸੋਂ ਇੱਕ ਮੋਟਰਸਾਈਕਲ ਵੱਜਿਆ ਇੱਥੇ, ਉਹ ਉਹ ਪਿੱਛੇ ਭਾਜੀ ਇੱਕ ਸੁੱਕਾ ਬੂਟਾ ਵਾ, ਉਹ ਉਹਦਾ ਬਹੁਤ ਜ਼ਿਆਦਾ ਭੁਲੇਖਾ ਪੈਂਦਾ ਵਾ।
ਜੀ ਜੀ,
ਰੋਡ ਬਹੁਤ ਜ਼ਿਆਦਾ ਮਾੜਾ ਵਾ ਜੀ।
ਰੋਡ ਸਾਰਾ ਹੀ ਟੁੱਟਾ ਏ।
ਹੂੰ
ਪੰਜ ਸੱਤ ਦਸ ਦੋ ਸਾਲ, ਕਿੰਨੇ ਕੁ ਸਾਲ ਹੋ ਗਏ ਟੁੱਟੇ ਨੂੰ?
ਤਕਰੀਬਨ ਇਹਨਾਂ ਨੂੰ ਮੈਂ ਸਾਲ ਡੇਢ ਸਾਲ ਤੋਂ ਵੇਖ ਰਿਹਾ ਜੀ। ਮੈਂ ਪੇਸ਼ੈਂਟ ਲੈ ਕੇ ਜਾਂਦਾ, ਬਹੁਤ ਕਈ ਵਾਰੀ ਐਮਰਜੈਂਸੀ ਹੁੰਦੀ ਆ, ਮੈਨੂੰ ਬਹੁਤ ਹੌਲੀ ਹੌਲੀ ਜਾਣਾ ਪੈਂਦਾ।
ਤੇ ਜਦੋਂ ਤੋਂ ਤੁਸੀਂ ਵੇਖ ਰਹੇ ਹੋ ਇਹ ਟੁੱਟੀ ਹੈ, ਤੁਹਾਨੂੰ ਲੱਗਦਾ ਇਹ ਨਵੀਂ ਸਰਕਾਰ ਬਣਾਵੇਗੀ?
ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਕੋਈ ਇਹਦਾ ਕੋਈ ਅਤਾ ਪਤਾ ਹੀ ਨਹੀਂ ਬਣੇਗੀ ਕਿ ਜਾਂ ਨਹੀਂ ਬਣੇਗੀ। ਜਿੰਨਾ ਟਾਈਮ ਹੋ ਗਿਆ ਮੈਂ ਤਾਂ ਟੁੱਟੀ ਵੇਖੀ ਆ, ਮੈਨੂੰ ਕੋਈ ਵਿਸ਼ਵਾਸ ਨਹੀਂ ਹੈਗਾ ਸਰਕਾਰ 'ਤੇ ਬਣੇਗਾ ਕਿ ਜਾਂ ਨਹੀਂ ਬਣੇਗਾ ਜੀ।
ਠੀਕ ਹੈ, ਧੰਨਵਾਦ। ਔਰ ਦੱਸ ਦਈਏ ਕਿ ਅਕਸਰ ਹੀ ਇੱਥੇ ਐਂਬੂਲੈਂਸ ਵਾਲੇ ਜਾਂ ਸਕੂਲਾਂ ਦੇ ਬੱਚੇ, ਬਹੁਤ ਸਾਰੇ ਸਾਧਨ ਇੱਧਰ ਦੀ ਗੁਜ਼ਰਦੇ ਆ ਔਰ ਬਹੁਤ ਸਾਰੇ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਇਹੀ ਆ ਕਿ ਸੜਕ ਜਗ੍ਹਾ ਜਗ੍ਹਾ ਤੋਂ ਟੁੱਟੀ ਆ। ਹੁਣ ਐਂਬੂਲੈਂਸ ਨੂੰ ਵੀ ਕਈ ਵਾਰ ਰਾਹ ਚੇਂਜ ਕਰਨਾ ਪੈਂਦਾ ਔਰ ਬਹੁਤ ਸਾਰੀਆਂ ਮੁਸੀਬਤਾਂ ਲੋਕਾਂ ਵਾਸਤੇ। ਔਰ ਜਦੋਂ ਗੱਲ ਆਪਾਂ ਕਰਦੇ ਆ ਪੰਜਾਬ ਦੀ, ਤਾਂ ਪੰਜਾਬ ਨੂੰ ਕਹਿੰਦੇ ਇੱਕ ਰੰਗਲਾ ਸੂਬਾ ਬਣਾਉਣਾ, ਪੰਜਾਬ ਨੂੰ ਇੱਕ ਵਧੀਆ ਦਿੱਖ ਦੇਣੀ ਹੈ, ਤਾਂ ਵਧੀਆ ਦਿੱਖ ਜਿਹੜੀ ਆ ਉਹ ਕਿਵੇਂ ਮਿਲੇਗੀ? ਜੇ ਤੁਸੀਂ ਪੰਜਾਬ ਦਾ ਕੁਝ ਸਵਾਰੋਗੇ ਤਾਂ ਹੀ ਮਿਲੇਗੀ।
ਸਤਿ ਸ਼੍ਰੀ ਅਕਾਲ ਜੀ।
ਕਿੱਧਰੋਂ ਆਏ ਹੋ
ਸਾਡਾ ਪਿੰਡ ਕੱਤੋਵਾਲ।
ਤੇ ਸੜਕ ਦੇ ਕੀ ਹਾਲਾਤ?
ਸੜਕ ਤਾਂ ਬਹੁਤ ਮਾੜੀ ਹੈ ਜੀ।
ਕਿੰਨੇ ਕੁ ਸਾਲ ਹੋ ਗਏ? ਦੋ, ਚਾਰ, ਪੰਜ, ਦਸ, ਕਿੰਨੇ ਕੁ ਸਾਲ ਹੋ ਗਏ ਟੁੱਟੀ ਨੂੰ?
ਇਹ ਤਾਂ ਥੋੜ੍ਹਾ ਟਾਈਮ ਹੋਇਆ ਟੁੱਟੀ ਨੂੰ।
ਕਿੰਨੇ? ਇੱਕ ਸਾਲ ਕਿ ਛੇ ਮਹੀਨੇ?
ਨਹੀਂ ਨਹੀਂ, ਸਾਲ ਤੋਂ ਉੱਪਰ ਹੀ ਹੋ ਗਿਆ।
ਸਾਲ ਤੋਂ ਉੱਤੇ। ਲੋਕ ਕਹਿੰਦੇ ਆ ਪੰਜ ਸੱਤ ਸਾਲ ਹੋ ਗਏ ਤੇ ਜਦ ਤੋਂ
ਨਹੀਂ, ਜ਼ਿਆਦਾ ਖਰਾਬ ਹੋਣੀ ਹੋਈ ਹੈ ਪਿੱਛੇ ਹੁਣ ਆਹ ਵਾੜੇ ਦਾ।
ਨਹੀਂ ਟੁੱਟੀ ਤੇ ਆਖਰ ਹੈ ਹੀ ਹੈ।
ਆਹ ਟੁੱਟੀ ਤਾਂ ਹੈ, ਲੇਕਿਨ ਆਹ ਥੋੜ੍ਹਾ ਏਰੀਆ ਠੀਕ ਆ, ਜਿੱਥੇ ਵਾੜਾ ਨਹੀਂ ਪਿੰਡ ਪੈਂਦਾ, ਇਹਦੇ ਅਗਲੇ ਪਾਸੇ ਜ਼ਿਆਦਾ ਖਰਾਬ।
ਹਾਂ, ਨਹੀਂ ਇਹ ਸਾਰੇ ਖੱਡੇ ਆ, ਕਿੱਡੇ ਕਿੱਡੇ ਖੱਡੇ, ਤੁਸੀਂ ਕਿੱਦਾਂ ਠੀਕ ਕਹਿੰਦੇ ਹੋ?
ਹਾਂਜੀ ਹਾਂਜੀ। ਇਹ ਨਹੀਂ, ਇਹ ਤਾਂ ਕੁਛ ਵੀ ਨਹੀਂ ਖੱਡੇ ਇਹਦੇ, ਇਹ ਉਹ ਉਹ ਹਿਸਾਬ ਨਾਲ ਥੋੜ੍ਹੀ ਠੀਕ ਲੱਗਦੀ ਹੈ, ਉਹ ਜ਼ਿਆਦਾ ਖਰਾਬ ਹੈ।
ਉਹ ਜ਼ਿਆਦਾ ਖਰਾਬ ਆ, ਪਰ ਪੈਂਦੀ ਇਹੋ ਸੜਕ ਹੀ ਆ, ਇਹੋ ਸਿੱਧੀ ਜਾ ਰਹੀ ਆ।
ਹਾਂਜੀ, ਇਹੋ ਇਹੋ ਹੀ ਸਿੱਧੀ ਜਾਣ ਡਈ ਹੈ ਨਹਿਰ ਵੱਲ। ਹਾਂ, ਨਹਿਰ
ਫਿਰ ਪੂਰੀ ਸੜਕ ਦੀ ਬੋਲੀ ਹੈ ਕਿ ਉੱਥੋਂ ਵਾਲੀ ਬੋਲੀ ਹੈ?
ਕਿਹੜੀ ਨਹਿਰੋਂ ਅੱਗੇ ਠੀਕ ਹੈ।
ਨਹੀਂ, ਪੂਰੀ ਸੜਕ ਦੀ ਬੋਲੀ ਹੈ ਕਿ ਛਾਲਿਆਂ ਤੱਕ ਜਿੰਨੀ ਕੀ ਸੜਕ ਟੁੱਟੀ ਆ, ਛਾਲਿਆਂ ਦੇ ਲੋਕ ਕਦੀ ਗਏ ਉਧਰ?
ਨਹੀਂ, ਉੱਧਰ ਨਹੀਂ ਸਾਡਾ ਆਉਣ, ਉੱਧਰ ਸਾਡਾ ਆਉਣ ਜਾਂਦੇ ਆ।
ਸਾਰੀ ਟੁੱਟੀ ਹੈ, ਬਹੁਤ ਤੰਗੀ ਹੈ।
ਚਲੋ, ਹੋਣੀ ਚਾਹੀਦੀ ਠੀਕ।
ਠੀਕ ਹੈ। ਹਾਂ, ਤਾਂ ਇਹ ਗੱਲਬਾਤ ਜਿਹੜੀ ਆ ਜੋ ਤੁਹਾਡੇ ਸਾਹਮਣੇ ਲੋਕਾਂ ਦੇ ਪੱਖ ਹੈ, ਅਸੀਂ ਕਲੀਅਰ ਵਿਖਾ ਰਹੇ ਹਾਂ। ਇੱਕ ਐਂਬੂਲੈਂਸ ਹੋਰ ਆ ਗਈ ਆ ਔਰ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਐਂਬੂਲੈਂਸ ਦਾ ਅਸੀਂ ਟਾਈਮ ਖਰਾਬ ਕਰੀਏ, ਲੇਕਿਨ ਕਈ ਵਾਰ ਲੋਕਾਂ ਦੇ ਵਿਊ ਲੈਣ ਵਾਸਤੇ, ਲੋਕਾਂ ਤੋਂ ਜਾਣਕਾਰੀ ਲੈਣ ਵਾਸਤੇ ਕਿ ਲੋਕ ਇਹ ਨਾ ਕਹਿਣ ਕਿ ਇਹ ਸਾਡੇ ਤੋਂ ਵਿਊ ਨਹੀਂ ਲਏ ਗਏ ਤੇ ਆਪਣੇ ਕੋਲੋਂ ਬੋਲਿਆ ਜਾ ਰਿਹਾ। ਇਹਦੇ ਵਿੱਚ ਲਗਭਗ ਤੀਹ ਪਿੰਡ ਤਾਂ ਆਉਂਦੇ ਹੋਣਗੇ। ਇਹ ਸੜਕ ਦੇ ਉੱਤੇ ਤੀਹ ਪਿੰਡ ਆਉਂਦੇ ਆ ਔਰ ਤੀਹਾਂ ਪਿੰਡਾਂ ਦੀ ਪਰੇਸ਼ਾਨੀ ਤੁਸੀਂ ਤਸਵੀਰਾਂ ਦੇ ਵਿੱਚ ਬਿਲਕੁਲ ਚੰਗੀ ਤਰ੍ਹਾਂ ਵੇਖ ਰਹੇ ਹੋ। ਤਾਂ ਬਹੁਤ ਸਾਰੇ ਸਾਧਨਾਂ ਵਾਲੇ ਪਰੇਸ਼ਾਨ ਨੇ, ਬਹੁਤ ਸਾਰੀ ਤੰਗੀ ਆ ਲੋਕਾਂ ਦੀ। ਤਾਂ ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਲੋਕ ਕੀ ਕਹਿਣਾ ਚਾਹੁੰਦੇ ਆ।
ਭਰਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਭਰਾ ਜੀ, ਸੜਕ ਦੇ ਕੀ ਹਾਲਾਤ
ਮੈਂ ਕਿਹਾ ਸਰ ਪੁੱਛੋ ਹੀ ਕੁਝ ਨਾ, ਬੱਚੇ ਆਉਂਦੇ ਆ ਸਵੇਰੇ, ਇੰਨਾ ਕੁ ਮਾੜਾ ਹਾਲ ਆ ਕਿ ਪੁੱਛੋ ਕੁਛ ਨਾ। ਛੋਟੇ ਛੋਟੇ ਬੱਚੇ ਆਉਂਦੇ ਆ ਕਿਉਂਕਿ ਬੱਸਾਂ 'ਚ ਰਸ਼ ਹੈ।
ਤੇ ਛੱਡਣ ਆਉਣਾ ਪੈਂਦਾ?
ਹਾਂ, ਮੈਂ ਕਿਹਾ ਸਵੇਰੇ ਆਪਾਂ ਛੱਡਣ ਆਉਂਦੇ ਆ, ਬੱਸਾਂ 'ਚ ਰਸ਼ ਹੁੰਦਾ ਵਾ।
ਨਹੀਂ, ਤੁਹਾਨੂੰ ਕੀ ਲੱਗਦਾ ਇਹ ਸਰਕਾਰ ਕਹਿੰਦੀ ਅਸੀਂ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਬਣਾਉਣੀਆਂ, ਉਹਦੇ 'ਚ ਇਹ ਬਣਾ ਦੇਣਗੇ ਇਹਨੂੰ?
ਮੈਨੂੰ ਨਹੀਂ ਮਹਿਸੂਸ ਹੁੰਦਾ ਸਰ, ਮੈਨੂੰ ਨਹੀਂ ਪਤਾ।
ਸਾਲ ਡੇਢ ਸਾਲ ਕਹਿੰਦੇ ਆ ਇਹ ਸਰਕਾਰ ਦਾ ਕਾਰਜਕਾਲ।
ਮੈਨੂੰ ਨਹੀਂ ਪਤਾ ਭਗਵੰਤ ਮਾਨ ਸਾਹਿਬ ਕੀ ਕਹਿੰਦੇ ਆ ਜਾਂ ਸੜਕ ਵਾਲਾ ਮਹਿਕਮਾ ਕੀ ਆਂਦਾ ਵਾ, ਪਰ ਇਹ ਸੜਕ ਬਣਨੀ ਜ਼ਰੂਰੀ ਆ।
ਹੂੰ ਨਹੀਂ, ਤੁਹਾਨੂੰ ਕੀ ਤੁਹਾਨੂੰ ਕੀ ਲੱਗਦਾ ਕਿ ਇਹ ਸੜਕ ਬਣੇਗੀ ਜਾਂ ਨਹੀਂ?
ਪਰ ਇੰਨਾ ਕੁ ਮਾੜਾ ਹਾਲ ਆ, ਮੈਂ
ਤੁਹਾਨੂੰ ਆਸ ਹੈਗੀ ਆ ਕਿ ਇਹ ਡੇਢ ਸਾਲ 'ਚ ਬਣ ਜਾਏਗੀ?
ਮੁਸ਼ਕਲ ਆ ਸਰ।
ਮੁਸ਼ਕਿਲ ਹੈ ਤਾਂ ਤੰਗੀ ਜ਼ਿਆਦਾ।
ਹਾਂ, ਬਹੁਤ ਤੰਗੀ ਹੈ ਸਰ ਬੱਚਿਆਂ ਨੂੰ।
ਕਿੰਨੇ ਕੁ ਸਾਲ ਹੋ ਗਏ ਟੁੱਟੀ ਨੂੰ? ਦੋ ਸਾਲ, ਪੰਜ ਸਾਲ, ਦਸ ਸਾਲ, ਕਿੰਨੇ ਸਾਲ ਹੋ ਗਏ ਟੁੱਟੀ?
ਮੇਰੇ ਹਿਸਾਬ ਨਾਲ ਸਰ ਜਿੱਦਣ ਬਣੀ ਹੈ ਨਾ, ਦੋ ਸਾਲ ਵਧੀਆ ਰਹੀ ਆ, ਹੁਣ ਢਾਈ ਤਿੰਨ ਸਾਲ ਹੋ ਗਿਆ ਜਿਹੜੀ।
ਹੂੰ ਢਾਈ ਤਿੰਨ ਸਾਲ ਹੋ ਗਏ ਆ।
ਹਾਂ, ਇਹਨਾਂ ਦੀ ਟਰਮ ਮੇਰੇ ਹਿਸਾਬ
ਜਿਹੜਾ ਇੱਕ ਵਾਰੀ ਜੇ ਨਵੀਂ ਨਹੀਂ ਬਣਾਉਣੀ, ਪੈਚ ਵਰਕ ਹੀ ਕਰ ਦਿੰਦੇ।
ਪੈਚ ਵਰਕ ਨਹੀਂ ਕੀਤੇ ਸਰ, ਨਹੀਂ ਕੀਤੇ ਸਰ।
ਨਹੀਂ ਨਾ ਕੀਤੇ। ਪੂਰੇ ਪੰਜਾਬ ਦੀ ਸੜਕਾਂ ਦੇ ਇਹੋ ਹਾਲਾਤ ਹੈ।
ਹਾਂਜੀ ਹਾਂਜੀ, ਮੈਂ ਕਿਹਾ ਜਦੋਂ ਆਪਾਂ ਜਾਂਦੇ ਨਾ ਪੁਰਾਣੇ ਸ਼ਹਿਰੇ ਨੂੰ, ਉਹ ਵੀ ਸੜਕ ਦਾ ਹੀ ਹਾਲ ਆ ਸਾਡਾ।
ਉਹ ਇਸ ਤੋਂ ਵੀ ਮਾੜੀ ਆ।
ਲੱਕ, ਮੈਂ ਕਿਹਾ ਲੱਕ ਟੁੱਟ ਜਾਂਦਾ ਸਰ।
ਹਾਂ, ਡਿਸਕਾਂ ਹਿੱਲ ਗਈਆਂ ਲੋਕਾਂ ਦੀਆਂ।
ਬਿਲਕੁਲ, ਹਾਂ, Okay sir.
ਠੀਕ, ਧੰਨਵਾਦ। ਤਾਂ ਹੁਣ ਜਾਣਕਾਰੀ ਫਿਰ ਹੋਰ ਵੀ ਲੋਕਾਂ ਤੋਂ ਲੈਂਦੇ ਆ ਔਰ ਜ਼ਰੂਰ ਤੁਹਾਨੂੰ ਇਹ ਵਿਊ ਦੱਸਾਂਗੇ ਕਿ ਕਿਵੇਂ ਹਾਲਾਤ ਨੇ ਔਰ ਲੋਕਾਂ ਦੀ ਪਰੇਸ਼ਾਨੀ ਕਿੰਨੀ ਆ। ਤਾਂ ਤੁਸੀਂ ਜਾ ਸਕਦੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੜਕ ਦੇ ਕੀ ਹਾਲਾਤ ਹੈ?
ਸੜਕ ਬੜੀ ਮਾੜੀ ਹੈ, ਬੜੀ ਮਾੜੀ ਸੜਕ ਹੈ।
ਬਹੁਤ ਮਾੜੀ ਆ। ਅੱਛਾ,
ਹੁੰਦਾ ਹੈ ਨਹੀਂ, ਸੜਕ ਮਾੜੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ।
ਤੰਗੀ ਕੱਟ ਰਹੇ ਹੋ? ਕਿੰਨਾ ਕੁ ਸਮਾਂ ਹੋ ਗਿਆ? ਸਾਲ, ਦੋ ਸਾਲ, ਪੰਜ ਸਾਲ, ਕਿੰਨੇ ਕੁ ਸਾਲ ਹੋ ਗਏ ਟੁੱਟੀ ਨੂੰ?
ਇਹ ਸਾਲ ਹੀ ਹੋਇਆ ਟੁੱਟੀ ਨੂੰ।
ਟੁੱਟੀ ਨੂੰ ਸਾਲ ਹੋਇਆ, ਪੈਚ ਵਰਕ ਵੀ ਨਹੀਂ ਕੀਤਾ, ਰਿਪੇਅਰ ਕੀਤੀ ਨਹੀਂ,
ਹਾਂਜੀ, ਨਾ ਕਿਸੇ ਨੇ ਵੀ ਨਹੀਂ ਕਦੇ ਪਾਚੀ ਕਦੀ ਨਹੀਂ ਦਾਗ। ਦੇਖੋ ਕਿੱਡੇ ਕਿੱਡੇ ਟੋਏ ਪਏ ਨੇ ਪਿੱਛੇ, ਬੜੇ ਮਾੜੇ ਹਾਲਾਤ ਹੈ।
ਮਾੜੇ ਹਾਲਾਤ। ਧੰਨ ਹਰ ਬੰਦੇ ਦੇ ਵਿਊ ਜਿਹੜੇ ਆ ਉਹ ਜਾਣੇ ਜਾ ਰਹੇ ਆ। ਕੋਈ ਕਹਿ ਰਿਹਾ ਇੱਕ ਸਾਲ, ਕੋਈ ਦੋ ਸਾਲ, ਕੋਈ ਪੰਜ ਸਾਲ ਤੇ ਕੋਈ ਸੱਤ ਸਾਲ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੱਸ ਦਈਏ ਕਿ ਦੀਨਾ ਨਗਰ ਤੋਂ ਜਦੋਂ ਤੁਸੀਂ ਸ਼ਾਲਿਆਂ ਨੂੰ ਜਾਂਦੇ ਹੋ ਤਾਂ ਸ਼ਾਲਿਆਂ ਵਾਲੇ ਰੋਡ ਦੀਆਂ ਤਸਵੀਰਾਂ ਨੇ ਔਰ ਇਹ ਪੁਰਾਣੇ ਸ਼ਾਲੇ ਨੂੰ ਜਾਣ ਵਾਲਾ ਰੋਡ ਹੈ ਔਰ ਇਸ ਦੀ ਰਿਪੇਅਰ ਵੀ ਨਹੀਂ ਹੋਈ। ਬਣਨਾ ਤਾਂ ਬੜੀ ਦੂਰ ਦੀ ਗੱਲ ਏ। ਅਸੀਂ ਰਿਪੇਅਰ ਵੱਲੋਂ ਅਪੀਲ ਕਰਦੇ ਹਾਂ ਕਿ ਰਿਪੇਅਰ ਹੀ ਕਰ ਦਿਓ। ਉੱਨੀ ਹਜ਼ਾਰ ਕਿਲੋਮੀਟਰ ਦੇ ਪੈਂਡੇ ਜਿਹੜੇ ਆ ਉਹ ਕਦੋਂ ਤੁਸੀਂ ਪੂਰੇ ਕਰਨੇ ਆ ਕਿ ਉੱਨੀ ਹਜ਼ਾਰ ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ। ਭਾਈ ਸਤਿ ਸ਼੍ਰੀ ਅਕਾਲ ਜੀ, ਕਿੱਧਰੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਪਿੰਡੋਂ ਆਇਆ, ਪੰਡੋਰੀ।
ਪਿੰਡ ਕਿਹੜਾ? ਸੜਕ ਦੇ ਕੀ ਹਾਲਾਤ ਹੈ?
ਸੜਕ ਟੁੱਟੀ ਦੀ ਸਾਰੀ, ਤਕਰੀਬਨ ਟੁੱਟੀ ਦੀ ਆ,
ਤਕਰੀਬਨ ਕਿੰਨੇ ਕੁ ਸਾਲ ਹੋ ਗਏ? ਸਾਲ, ਦੋ ਸਾਲ, ਦੋ ਮਹੀਨੇ, ਚਾਰ ਮਹੀਨੇ, ਕਿੰਨਾ ਸਮਾਂ?
ਰੋਜ਼ ਹੀ ਟੁੱਟੀ ਦੀ ਆ, ਚਾਰ ਪੰਜ ਸਾਲ ਹੋ ਗਿਆ।
ਪੂਰੀ ਚਾਰ ਪੰਜ ਸਾਲ ਹੋ ਗਏ ਆ।
ਹੂੰ ਹੂੰ
ਤੇ ਉਹ ਹੁਣ ਤੁਹਾਨੂੰ ਲੱਗਦਾ ਕਿ ਤੰਗੀ ਲੋਕਾਂ ਦੀ ਕਿੰਨੀ ਕੁ ਹੈ?
ਬਾਰਿਸ਼ ਮੀਂਹ ਪੈਂਦਾ ਫਿਰ ਤੰਗੀ ਆ ਜਾਂਦੀ ਆ,
ਉੱਦਾਂ ਠੀਕ ਆ, ਉੱਦਾਂ ਟੋਏ ਵਿੱਚੋਂ ਲੰਘ ਜਾਂਦੇ ਹੋ?
ਉੱਦਾਂ ਬੜਾ ਔਖਾ ਲੰਘਦਾ, ਮੀਂਹ ਕਿ ਨਵਾਉਂਦਾ ਹੀ ਨਹੀਂ ਤੇ।
ਹਾਂ ਠੀਕ ਹੈ, ਠੀਕ।
ਤਾਂ ਇਹ ਲੋਕਾਂ ਦੇ ਵਿਊ ਹੈ, ਇਹ ਲੋਕਾਂ ਦੇ ਵਿਊ ਅਸੀਂ ਜਾਣ ਰਹੇ ਹਾਂ ਔਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੁਸੀਂ ਕਿਵੇਂ ਵੇਖਦੇ ਹੋ ਕਿ ਉੱਨੀ ਹਜ਼ਾਰ ਕਿਲੋਮੀਟਰ ਦੀਆਂ ਸੜਕਾਂ ਦੇ ਵਿੱਚ ਇਹ ਸੜਕ ਆਵੇਗੀ ਜਾਂ ਨਹੀਂ ਆਵੇਗੀ? ਦੱਸ ਦਈਏ ਕਿ ਦੀਨਾਨਗਰ ਤੋਂ ਛਾਲੇ ਤੇ ਛਾਲਿਆਂ ਤੋਂ ਦੀਨਾਨਗਰ, ਜੋ ਲੋਕਾਂ ਤੋਂ ਵਿਊ ਲਏ ਆ, ਤੁਹਾਡੇ ਤੱਕ ਪਹੁੰਚਾਏ ਆ। ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਆਹ ਡੇਢ ਸਾਲ ਦੇ ਵਿੱਚ ਆਹ ਸੜਕ ਦੁਬਾਰਾ ਰਿਪੇਅਰ ਹੋਵੇਗੀ? ਜਦ ਕਿ ਆਹ ਸੜਕ ਜਦੋਂ ਤੋਂ ਟੁੱਟੀ ਆ, ਲਗਭਗ ਤੀਹ ਪੈਂਤੀ ਪਿੰਡ ਇਸ ਸੜਕ ਦੇ ਉੱਤੇ ਆਉਂਦੇ ਆ ਔਰ ਸਾਰੇ ਪਿੰਡਾਂ ਦੇ ਹਾਲਾਤ ਜਿਹੜੇ ਆ ਉਹ ਬਹੁਤ ਮਾੜੇ ਆ। ਬਹੁਤ ਸਾਰੇ ਲੋਕਾਂ ਵਾਸਤੇ ਪਰੇਸ਼ਾਨੀਆਂ ਨੇ। ਔਰ ਵੀਡੀਓ ਤੇ ਕਮੈਂਟ ਜ਼ਰੂਰ ਕਰੋ ਔਰ ਸਰਕਾਰ ਨੂੰ ਬੇਨਤੀ ਜ਼ਰੂਰ ਕਰੋ ਕਮੈਂਟਾਂ ਵਿੱਚ ਕਿ ਸੜਕ ਬਣਨੀ ਚਾਹੀਦੀ ਆ। ਤੁਸੀਂ ਕਿਵੇਂ ਵੇਖਦੇ ਹੋ, ਬਣੇਗੀ ਜਾਂ ਨਹੀਂ? ਇਸ ਬਾਰੇ ਕਮੈਂਟ ਕਰ ਦਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।